ਪੀਅਰ ਪੋਲੀਏਵ ਤੇ ਜਗਮੀਤ ਸਿੰਘ ਦੇ ਵਿੱਚ ਕਾਫੀ ਆਰਗੂਮੈਂਟ ਹੋਏ ਆ ਪਾਰਲੀਮੈਂਟ ਦੇ ਸੈਸ਼ਨ ਦੇ ਦੌਰਾਨ, ਜਿਹਦੇ ਵਿੱਚ ਟੈਨਸ਼ਨ ਦੋਵਾਂ ਪਾਰਟੀਆਂ ਦੇ ਵਿੱਚ ਵੱਧ ਗਈ ਆ। ਰੌਲਾ ਨਾਨ ਕੌਨਫੀਡੈਂਸ ਮੋਸ਼ਨ ਦਾ ਆ। ਕਨਫਲਿਕਟ ਇਸ ਕਰਕੇ ਸੀਗਾ ਕਿਉਂਕਿ ਜਿਹੜੇ ਇਹ ਜਗਮੀਤ ਸਿੰਘ ਨੇ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਐਨਡੀਪੀ ਇਸ ਵੇਲੇ ਕੰਜ਼ਰਵੇਟਿਵ ਦੇ ਨਾਨ ਕੌਨਫੀਡੈਂਸ ਮੋਸ਼ਨ ਦੀ ਸਪੋਰਟ ਨਹੀਂ ਕਰਦੀ, ਜਿਹੜਾ ਕਿ ਜਸਟਿਨ ਟਰੂਡੋ ਦੇ ਉਲਟ ਇਹ ਲੈ ਕੇ ਆਏ ਆ। ਪੀਅਰ ਪੋਲੀਏਵ ਨੇ ਕਿਹਾ ਇਹਨੂੰ ਜਗਮੀਤ ਸਿੰਘ ਨੂੰ ਕਿ ਫੇਕ ਵੀ ਕਿਹਾ ਉਹਨੇ, ਫੋਨੀ ਵੀ ਕਿਹਾ, ਫਰਾਡ ਵੀ ਕਿਹਾ, ਕਈ ਸ਼ਬਦ ਮਾੜੇ ਸ਼ਬਦ ਉਹਦੇ ਲਈ ਵਰਤੇ। ਜਿਹੜੇ ਐਨਡੀਪੀ ਦੇ ਮੈਂਬਰ ਸੀਗੇ, ਉਹਨਾਂ ਨੇ ਇਹਦੇ ਉੱਤੇ ਜਿਹੜਾ ਮਤਲਬ ਉਹਨੂੰ ਰਿਐਕਟ ਵੀ ਕੀਤਾ ਕਿ ਉਹਨਾਂ ਦੀ ਜਿਹੜੀ ਰਿਮਾਰਕਸ ਦੇ ਉੱਤੇ ਆਪਣੀ ਟਿੱਪਣੀ ਵੀ ਦਿੱਤੀ। ਹਾਊਸ ਸਪੀਕਰ ਦੀ ਇੰਟਰਵੀਨ ਕੀਤਾ ਉਹਨਾਂ ਨੇ ਇਸ ਮਾਮਲੇ ਦੇ ਵਿੱਚ, ਗ੍ਰੈਗ ਫਰਗਸ ਨੇ, ਕਿ ਰੋਕਿਆ ਇਹ ਸਾਰੇ ਕੁਝ ਨੂੰ, ਫੇਰ ਰਿਸਟੋਰ ਕੀਤਾ। ਜਿਹੜੇ ਬਾਕੀ ਮੈਂਬਰ ਸੀ ਕਿ ਉਹਨਾਂ ਨੇ ਕਿਹਾ ਕਿ ਸਰਕਾਰ ਦੀ ਜਿਹੜੀ ਇਹ ਅਕਾਊਂਟੇਬਲ ਹੋਣੀ ਚਾਹੀਦੀ ਆ ਇੱਕ ਦੂਜੇ ਦੇ ਉੱਤੇ ਜਿਹੜੇ ਇਹ ਹਮਲੇ ਹੋ ਰਹੇ ਆ। ਜਗਮੀਤ ਸਿੰਘ ਹੁਣੀ ਪੀਅਰ ਪੋਲੀਏਵ ਦੇ ਉੱਤੇ ਕਾਫੀ ਉਹਨਾਂ ਨੇ ਯੈਲ ਕੀਤਾ ਉਹਦੇ ਉੱਤੇ ਤੇ ਉਹਦੇ ਵੱਲ ਨੂੰ ਮਤਲਬ ਪੁਆਇੰਟ ਕਰਕੇ ਕਿਹਾ ਕਿ ਉਹਦੇ ਨਾਲ ਫਿਰ ਚੈਂਬਰਸ ਦੇ ਵਿੱਚ ਇੱਕ ਵਾਰੀ ਰੌਲਾ ਪੈ ਗਿਆ ਇਹ ਸਾਰੇ ਕੁਛ ਦੇ ਨਾਲ। ਜਿਹੜੇ ਜਗਮੀਤ ਸਿੰਘ ਉਹਨਾਂ ਨੇ ਇਹ ਦੱਸਿਆ ਕਿ ਐਨਡੀਪੀ ਨੇ ਲਿਬਰਲ ਦੀ ਸਪੋਰਟ ਕਰਨ ਦਾ ਫੈਸਲਾ ਕੀਤਾ ਤਾਂ ਕਿ ਪ੍ਰੋਗਰਾਮ ਜਿਵੇਂ ਡੈਂਟਲ ਕੇਅਰ ਆ, ਫਾਰਮਾ ਕੇਅਰ ਆ, ਉਹਨਾਂ ਦੇ ਕੰਜ਼ਰਵੇਟਿਵ ਦੇ ਕੱਟ ਨਾ ਲੱਗ ਸਕਣ। ਜਸਟਿਨ ਟਰੂਡੋ ਦੀ ਆਲੋਚਨਾ ਹੋ ਰਹੀ ਆ। ਦੂਜੇ ਪਾਸੇ ਜਗਮੀਤ ਸਿੰਘ ਹੋਣਾਂ ਨੇ ਇਹ ਗੱਲ ਕਹੀ ਆ ਕਿ ਉਹ ਉਹਨਾਂ ਨੂੰ ਭਾਵੇਂ ਉਹ ਇਹਨਾਂ ਦੇ ਪੀਅਰ ਪੋਲੀਏਵ ਦੇ ਉਲਟ ਗਏ ਆ, ਪਰ ਉਹ ਕਹਿੰਦੇ ਸਾਨੂੰ ਹਜੇ ਵੀ ਲੱਗਦਾ ਹੈ ਕਿ ਜਿਹੜਾ ਜਸਟਿਨ ਟਰੂਡੋ ਉਹਨੇ ਕੈਨੇਡੀਅਨਸ ਦੇ ਲਈ ਨਹੀਂ ਕੀਤਾ ਤੇ ਉਹਨਾਂ ਨੂੰ ਕੋਈ ਹੋਰ ਚਾਂਸ ਹੁਣ ਨਹੀਂ ਮਿਲਣਾ ਚਾਹੀਦਾ। ਇਲੈਕਸ਼ਨ ਦਾ ਕੰਸਰਨ ਵੱਡਾ ਹੈ ਇਹ ਸਾਰੇ ਕੁਝ ਦੇ ਵਿੱਚ। ਦੋਵੇਂ ਲੀਡਰ ਜਿਹੜੇ ਇਸ ਗੱਲ ਤੋਂ ਅਵੇਅਰ ਨੇ ਕਿ ਇਹਦੇ ਨਾਲ ਇਲੈਕਸ਼ਨ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ। ਸੋ ਪੀਅਰ ਪੋਲੀਏਵ ਨੇ ਬਾਅਦ ਦੇ ਵਿੱਚ ਜਗਮੀਤ ਸਿੰਘ ਹੋਣਾਂ ਦੀ ਕਾਫੀ ਆਲੋਚਨਾ ਕੀਤੀ ਕਿ ਜਸਟਿਨ ਟਰੂਡੋ ਦੀ ਸਾਈਡ ਲੈ ਰਹੇ ਆ। ਰੀਸੈਂਟ ਬਾਈ ਇਲੈਕਸ਼ਨਸ ਦੇ ਵਿੱਚ ਵੀ ਜਿਹੜੀ ਦੱਸਦੇ ਆ ਕਿ ਪੋਲੀਟੀਕਲ ਫ੍ਰਿਕਸ਼ਨ ਪਾਰਟੀਆਂ ਦੇ ਵਿੱਚ ਜਿਹੜੀ ਇਹ ਦਿਸ ਰਹੀ ਹੈ। ਮਾਮਲਾ ਦੋਸਤੋ ਬੜਾ ਸਪਸ਼ਟ ਆ, ਪਿਛਲੇ ਲੰਬੇ ਸਮੇਂ ਤੋਂ ਅਸੀਂ ਗੱਲਬਾਤ ਕਰਦੇ ਆ ਰਹੇ ਹਾਂ। ਮਾਈਨੋਰਿਟੀ ਗਵਰਨਮੈਂਟ ਆ, ਐਨਡੀਪੀ ਦੀ ਸਪੋਰਟ ਸੀ, ਐਨਡੀਪੀ ਪਿੱਛੇ ਹਟ ਗਈ ਕਿਉਂਕਿ ਐਨਡੀਪੀ ਨੂੰ ਇਦਾਂ ਲੱਗਦਾ ਸੀ ਵੀ ਸ਼ਾਇਦ ਲਿਬਰਲਸ ਦੇ ਨਾਲ ਰਹਿਣ ਕਰਕੇ ਸਾਡਾ ਵੀ ਨੁਕਸਾਨ ਹੋਊਗਾ, ਜਾਂ ਉਹਨਾਂ ਦੇ ਕਹਿਣ ਅਨੁਸਾਰ ਕਿ ਇਹਨਾਂ ਨੇ ਓਨਾ ਕੁਝ ਕੈਨੇਡੀਅਨਸ ਦੇ ਲਈ ਨਹੀਂ ਕੀਤਾ ਜਿੰਨਾ ਕੁਝ ਇਹਨਾਂ ਨੂੰ ਕੈਨੇਡੀਅਨਸ ਦੇ ਲਈ ਕਰਨਾ ਚਾਹੀਦਾ ਸੀ। ਹੁਣ ਹੋਇਆ ਕਿ ਇਹ ਪਾਸੇ ਹਟ ਗਏ ਵੀ ਅਸੀਂ ਤੁਹਾਡੀ ਮਦਦ ਨਹੀਂ ਕਰਦੇ, ਅਸੀਂ ਤੁਹਾਡੇ ਤੋਂ ਵੱਖਰੇ ਹਾਂ। ਇਹ ਵੱਖਰੇ ਹੋ ਗਏ। ਹੁਣ ਜਿਹੜੇ ਉਹ ਵੱਖਰੇ ਹੋਣ ਦੇ ਲਈ ਪਹਿਲਾਂ ਇਹਨਾਂ ਨੂੰ ਕੰਜ਼ਰਵੇਟਿਵ ਨੇ ਕਿਹਾ ਸੀ, ਕੰਜ਼ਰਵੇਟਿਵ ਨੇ ਕਿਹਾ ਸੀ ਕਿ ਆਹ ਵੇਲਾ ਆ, ਜਗਮੀਤ ਸਿੰਘ ਆਪਣੀ ਸਪੋਰਟ ਖਿੱਚ ਲਵੇ। ਜਗਮੀਤ ਸਿੰਘ ਨੇ ਸਪੋਰਟ ਖਿੱਚ ਲਈ, ਭਾਵੇਂ ਕਿ ਉਹ ਕਹਿੰਦੇ ਅਸੀਂ ਕੰਜ਼ਰਵੇਟਿਵ ਦੇ ਕਹਿਣ ਦੇ ਉੱਤੇ ਨਹੀਂ ਖਿੱਚੀ, ਅਸੀਂ ਪਹਿਲਾਂ ਹੀ ਫੈਸਲਾ ਕਰ ਲਿਆ ਸੀ। ਹੁਣ ਪਹਿਲਾਂ ਮਾਹਰ ਇਹ ਕਹਿੰਦੇ ਸੀ ਕਿ ਜਗਮੀਤ ਸਿੰਘ ਕਦੇ ਵੀ ਸਪੋਰਟ ਵਾਪਸ ਨਹੀਂ ਲੈ ਸਕਦੇ ਲਿਬਰਲਸ ਤੋਂ, ਕਿਉਂਕਿ ਜੇ ਸਰਕਾਰ ਡਿੱਗ ਪਈ, ਇਲੈਕਸ਼ਨ ਹੋ ਗਈ ਤੇ ਨੁਕਸਾਨ ਐਨਡੀਪੀ ਦਾ ਵੀ ਨਾਲ ਹੀ ਹੋਣਾ, ਕਿਉਂਕਿ ਲੋਕ ਜਿੰਨੇ ਕੁ ਲਿਬਰਲ ਤੋਂ ਅੱਕੇ ਆ, ਓਨੇ ਐਨਡੀਪੀ ਤੋਂ ਵੀ ਅੱਕੇ ਆ। ਪਰ ਇਹਦੇ ਵਿੱਚ ਜਿਹੜੀ ਪਰ ਇਹ ਬਾਵਜੂਦ ਇਸ ਗੱਲ ਦੇ ਲੋਕਾਂ ਦੇ ਜਿਹੜੇ ਅੰਦਾਜ਼ੇ ਸੀਗੇ, ਉਹ ਸਾਰੇ ਫੇਲ ਹੋ ਗਏ। ਜਗਮੀਤ ਸਿੰਘ ਨੇ ਆਪਣੀ ਸਪੋਰਟ ਵਾਪਸ ਲੈ ਲਈ। ਉਹ ਸਪੋਰਟ ਵਾਪਸ ਲੈਣ ਤੋਂ ਬਾਅਦ ਹੁਣ ਜਦੋਂ ਹੀ ਸੈਸ਼ਨ ਆਇਆ ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆ ਗਏ, ਜਿਹੜਾ ਇੱਕ ਉਹਨਾਂ ਨੇ ਉਹਦੇ ਵਿੱਚ ਪਾਰਲੀਮੈਂਟ ਦੇ ਕਿ ਅਸੀਂ ਕਹਿੰਦੇ ਆ ਕਿ ਹੁਣ ਇਹਨਾਂ ਨੂੰ ਸਰਕਾਰ ਜਿਹੜੀ ਆ, ਦੱਸੋ ਵੀ ਇਹਦੀ ਸਪੋਰਟ ਹੈਗੀ ਹੈ, ਇਹਦੇ ਕੋਲੇ ਮੈਜੋਰਿਟੀ ਹੈਗੀ ਹੈ ਜਾਂ ਇਹਦੀ ਸਪੋਰਟ ਐਨਫ ਹੈਗੀ ਹੈ ਕਿ ਨਹੀਂ। ਜੇ ਹੁਣ NDP ਤੇ ਨਾਲ ਨਹੀਂ ਹੈ ਲਿਬਰਲ ਦੇ, ਸਰਕਾਰ ਤਾਂ ਡਿੱਗ ਪੈਣੀ ਚਾਹੀਦੀ ਸੀ, ਪਰ ਜਗਮੀਤ ਸਿੰਘ ਨੇ ਇਹ ਲੌਜਿਕ ਦੇ ਕੇ ਕਿ ਜਿਹੜੇ ਡੈਂਟਲ ਕੇਅਰ ਜਾਂ ਦੂਜੇ ਪ੍ਰੋਗਰਾਮ ਚੱਲ ਰਹੇ ਆ, ਉਹ ਬਚਾਉਣ ਦੇ ਲਈ ਸਰਕਾਰ ਚੱਲਦੀ ਰੱਖਣੀ ਜ਼ਰੂਰੀ ਆ। ਅਸੀਂ ਉਹ ਕਹਿੰਦੇ ਨਾਲ ਨਹੀਂ ਜਸਟਨ Trudeau ਦੇ। ਜਸਟਨ Trudeau ਨੇ ਬਿਨਾਂ ਸ਼ੱਕ ਨੁਕਸਾਨ ਕੀਤਾ ਲੋਕਾਂ ਦਾ, ਕੈਨੇਡਾ ਦਾ ਭਲਾ ਨਹੀਂ ਕੀਤਾ, ਨਾ ਹੋਣਾ ਆ, ਨਾ ਇਹਨਾਂ ਨੂੰ ਅਗਲੀ ਵਾਰੀ ਹੋਣ ਦੇਣਾ ਚਾਹੀਦਾ। ਪਰ ਜੇ ਹੁਣ ਸਰਕਾਰ ਡਿੱਗ ਪਈ, ਜਿਹੜੇ ਪ੍ਰੋਗਰਾਮ ਅਸੀਂ ਡੈਂਟਲ ਕੇਅਰ ਵਰਗੇ ਸ਼ੁਰੂ ਕੀਤੇ ਸੀ, ਉਹ ਸਾਰੇ ਬੰਦ ਹੋ ਜਾਣੇ, ਕਿਉਂਕਿ ਕੰਜ਼ਰਵੇਟਿਵ ਨੇ ਆਉਂਦਿਆਂ ਨੇ ਕੱਟ ਲਾਉਣੇ ਆ ਵੱਡੇ, ਤੇ ਇਸ ਕਰਕੇ ਕਹਿੰਦੇ ਅਸੀਂ ਸਰਕਾਰ ਨੂੰ ਚੱਲਦੀ ਰੱਖਣ ਦੇ ਲਈ ਸਪੋਰਟ ਦੇ ਰਹੇ ਹਾਂ। ਪਰ ਇਸ ਮੋਸ਼ਨ ਦੇ ਉੱਤੇ ਵੀ ਅਸੀਂ ਮੋਸ਼ਨ ਇਹਦੇ ਉੱਤੇ ਦੇਖਾਂਗੇ। ਹੁਣ ਜਿਹੜੇ ਪੀਅਰ ਪੋਲੀਏਵ ਆ, ਉਹ ਇਸ ਗੱਲ ਤੋਂ ਦੁਖੀ ਆ ਵੀ ਤੁਸੀਂ ਜਾਂ ਤੇ ਸਪੋਰਟ ਦੇ ਹੀ ਰੱਖੋ ਫਿਰ ਉਹਨਾਂ ਨੂੰ। ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਇਹਨਾਂ ਦੇ ਨਾਲ ਨਹੀਂ, ਦੂਜੇ ਪਾਸੇ ਸਰਕਾਰ ਤੁਸੀਂ ਸਿੱਟਣੀ ਨਹੀਂ ਚਾਹੁੰਦੇ। ਗੱਲ ਬੜੀ ਸਪਸ਼ਟ ਆ। ਪੀਅਰ ਪੋਲੀਏਵ ਨੂੰ ਪਤਾ ਹੈ ਕਿ ਕੰਜ਼ਰਵੇਟਿਵ ਦੇ ਇਸ ਵੇਲੇ ਨੰਬਰ ਉੱਤੇ ਆ, ਜੇ ਅੱਜ ਇਲੈਕਸ਼ਨ ਹੋ ਜਾਂਦੀ ਤੇ ਇਹ ਜ਼ਿਆਦਾ ਉੱਤੇ ਜਾ ਸਕਦੇ, ਇਹਨਾਂ ਦੇ ਨੰਬਰ ਵੱਧ ਜਾਣੇ ਆ। ਤੇ NDP ਨੂੰ ਪਤਾ ਆ, ਲਿਬਰਲ ਨੂੰ ਵੀ ਪਤਾ ਹੈ ਵੀ ਜੇ ਅੱਜ ਇਲੈਕਸ਼ਨ ਹੋ ਗਈ ਤੇ ਸਾਡਾ ਜਿਹੜਾ ਮਾੜਾ ਹਾਲ ਹੋਣਾ, ਇਸ ਕਰਕੇ ਇਹ ਚੀਜ਼ਾਂ ਨੂੰ ਠੀਕ ਕਰਨ ਦੇ ਲਈ ਸਮਾਂ ਲਾਉਣਗੇ। ਸੋ ਇੱਕ ਫੈਡਰਲ ਰਾਜਨੀਤੀ ਦੇ ਵਿੱਚ ਜਿਹੜੀ ਟੈਨਸ਼ਨ ਆ, ਉਸੇ ਤਰ੍ਹਾਂ ਬਰਕਰਾਰ ਆ। ਅਗਲੀ ਗੱਲਬਾਤ ਕਾਰਾਂ ਚੋਰੀ ਦੇ ਲਈ ਆ। ਕਲਿਫ ਵਰਟਿੰਗ ਇਹ ਹੈਗੇ ਨੇ ਜੀ ਅਨਕੈਸਟਰ ਤੋਂ, ਓਨਟੈਰੀਓ ਤੋਂ। ਇਹਨਾਂ ਨੇ ਆਪਣਾ ਦੁੱਖ ਦੱਸਿਆ। ਦੁੱਖ ਉਹ ਕਹਿੰਦੇ ਇਹ ਆ ਵੀ ਮੈਨੂੰ $1500 ਇੰਸ਼ੋਰੈਂਸ ਵਾਲੇ ਮੰਗ ਰਹੇ ਮੇਰੇ ਕੋਲੋਂ ਮੇਰੀ SUV ਲਈ, ਜਿਹੜੀ ਉਹਨਾਂ ਨੂੰ ਲੱਗਦੀ ਕਿ ਇਹ ਹਾਈ ਰਿਸਕ ਆ ਥੈਫਟ ਦੇ ਲਈ। ਵੇਟਿੰਗ ਇੱਕ 2020 ਦੀ ਟੋਇਟਾ ਹਾਈਲੈਂਡਰ ਓਨ ਕਰਦੇ ਆ, ਲੱਖ ਕਿਲੋਮੀਟਰ ਤੋਂ ਥੱਲੇ ਆ ਇਹ। ਮਤਲਬ ਤੁਸੀਂ ਲਾ ਲਓ ਵੀ 2020 ਦੀ ਟੋਇਟਾ ਹਾਈਲੈਂਡਰ ਲੱਖ ਕਿਲੋਮੀਟਰ ਵੀ ਨਹੀਂ ਚੱਲੀ ਹਜੇ, ਤੇ ਉਹ ਇਹ ਕਹਿੰਦੇ ਆ ਕਿ ਜਿਹੜੀ ਵੀ ਇਹ ਉਹਨਾਂ ਦਾ ਉਹ ਬੰਦਾ ਜਿਹੜਾ ਹੁਣ ਹੈਗਾ, ਉਹ ਕਹਿੰਦਾ ਮੇਰਾ 1975 ਤੋਂ ਲੈ ਕੇ ਹੁਣ ਤੱਕ ਦਾ ਡਰਾਈਵਿੰਗ ਰੈਕੋਰਡ ਵੀ ਸਾਫ਼ ਆ, ਕਲੀਨ ਡਰਾਈਵਿੰਗ ਰੈਕੋਰਡ ਆ, ਤੇ ਮਤਲਬ ਨਵੀਂ ਵਰਗੀ ਕਾਰ ਆ 2020 ਦੀ, ਲੱਖ ਕਿਲੋਮੀਟਰ ਤੋਂ ਥੱਲੇ। ਪਰ ਉਹ ਕਹਿੰਦੇ ਭਾਈ ਇੰਸ਼ੋਰੈਂਸ ਤੇਰਾ ਵੱਧ ਜਾਣਾ। ਹੁਣ ਉਹ ਇੰਸ਼ੋਰੈਂਸ ਉਹਦਾ ਕਿਉਂ ਵੱਧ ਜਾਣਾ? ਇੰਸ਼ੋਰੈਂਸ ਕੰਪਨੀ ਇਹ ਕਹਿ ਰਹੀ ਆ ਕਿ ਉਹਨਾਂ ਨੇ ਉਹਨੂੰ ਕਿਹਾ ਕਿ ਜਾਂ ਤੇ ਤੂੰ ਸਰਚਾਰਜ ਦੇ ਜਾਂ ਐਂਟੀ ਥੈਫਟ ਜਿਹੜਾ ਸਿਸਟਮ ਇਹਦੇ ਵਿੱਚ ਲਵਾ। ਹੁਣ ਦੋਵੇਂ ਕੰਮ ਉਹਨੂੰ 1000 ਤੋਂ $1500 ਦੇ ਵਿਚਕਾਰ ਪੈਂਦੇ ਆ। ਕਸੂਰ ਬੰਦੇ ਦਾ ਕੋਈ ਨਹੀਂ। ਇੰਸ਼ੋਰੈਂਸ ਤੇ ਤਾਂ ਵਧੇ ਨਾ ਜੇ ਤੁਸੀਂ ਐਕਸੀਡੈਂਟ ਕੀਤਾ ਜਾਂ ਕੋਈ ਗਲਤੀ ਕੀਤੀ ਜਾਂ ਕੁਝ ਹੋਰ। ਉਹ ਕਹਿੰਦਾ ਇਹ ਕੋਈ ਗੱਲ ਨਹੀਂ ਹੈ, ਗੱਡੀ ਮੇਰੀ ਨਵੀਂ ਹੈ, 75 ਦਾ ਮੈਂ ਡਰਾਈਵਿੰਗ ਕਰਦਾ, ਮੈਨੂੰ $1500 ਕਾਹਦਾ ਪਾ ਰਹੇ ਆ?
ਵੀ ਇਹ ਅਨਫੇਅਰ ਆ। ਉਹ ਕਹਿੰਦਾ ਵੀ ਇਹ ਫੀਸ ਬਹੁਤ ਜ਼ਿਆਦਾ ਆ ਤੇ ਮੇਰੇ ਲਈ ਪੇ ਕਰਨੀ ਵੀ ਔਖੀ ਆ, ਕਿਉਂਕਿ ਕਹਿੰਦਾ ਮੇਰਾ ਕੋਈ ਐਕਸੀਡੈਂਟ ਨਹੀਂ ਹੋਇਆ, ਮੈਂ ਕਦੇ ਕੋਈ ਕਲੇਮ ਹੀ ਨਹੀਂ ਲਿਆ ਅੱਜ ਤਾਈਂ, ਮੇਰਾ ਇੰਸ਼ੋਰੈਂਸ ਕਿਉਂ ਵਧੀ ਜਾਂਦਾ? ਇੰਸ਼ੋਰੈਂਸ ਇੰਡਸਟਰੀ ਦੀ ਐਕਸਪਲੇਨੇਸ਼ਨ ਇਹ ਆ, ਉਹ ਇਹ ਕਹਿ ਰਹੇ ਆ ਕਿ ਸਰਚਾਰਜ ਇਸ ਕਰਕੇ ਅਪਲਾਈ ਕੀਤਾ ਜਾ ਰਿਹਾ ਕਿ ਜਿਹੜੇ ਵਹੀਕਲ ਜ਼ਿਆਦਾ ਰਿਸਕ ਦੇ ਉੱਤੇ ਆ, ਤਾਂ ਕਿ ਉਹਨੂੰ ਕਰਨ ਦੇ ਲਈ ਤਾਂ ਕਿ ਜ਼ਿਆਦਾ ਡਰਾਈਵਰਸ ਦੀ ਕਾਸਟ ਥੱਲੇ ਰੱਖੀ ਜਾਵੇ। ਜਿਹੜੀ ਆਪਸ਼ਨਸ ਨੇ ਇਹਨੂੰ ਸਰਚਾਰਜ ਨੂੰ ਰਿਡਿਊਸ ਕਰਨ ਦੇ ਲਈ ਵੀ ਤੁਸੀਂ ਸਟੀਅਰਿੰਗ ਵੀਲ ਲੌਕ ਇੰਸਟਾਲ ਕਰ ਲਓ, ਜਿਹੜਾ ਕਿ $500 ਦਾ ਮਿਲਦਾ। ਇੰਡਸਟਰੀ ਇਹ ਕਹਿ ਰਹੀ ਆ ਕਿ ਆਟੋ ਇੰਸ਼ੋਰੈਂਸ ਇੰਡਸਟਰੀ ਨੇ $1.5 ਬਿਲੀਅਨ ਇੱਕ ਸਾਲ ਦਾ ਇਸ ਚੋਰੀ ਨਾਲ ਨਿਬੜਨ ਦੇ ਲਈ 2023 ਦੇ ਵਿੱਚ ਲਾਇਆ, ਜਿਹਦੇ ਨਾਲ ਇੰਸ਼ੋਰੈਂਸ ਕਾਸਟ ਹਰ ਇੱਕ ਦੀ ਵਧੀ ਆ ਤੇ ਤੁਹਾਡੀ ਵੀ ਵਧਣੀ। ਹੁਣ ਜਿਹੜੀ ਨਵੇਂ ਵਹੀਕਲ ਨੇ, ਜਿੱਦਾਂ ਇਹਦੇ ਕੋਲੇ ਹਾਈਲੈਂਡਰ ਆ ਇਸ ਵਿਅਕਤੀ ਦੇ ਕੋਲੇ, ਉਹਨਾਂ ਦੇ ਉੱਤੇ ਸਰਚਾਰਜ ਲੱਗ ਰਹੇ ਆ। ਜਿਹੜੇ ਪੁਰਾਣੇ ਮਾਡਲ ਨੇ ਉਹਨਾਂ ਨੂੰ ਜਿਹੜਾ ਇਦਾਂ ਦਾ ਕੋਈ ਇਸ਼ੂ ਸਾਹਮਣੇ ਨਹੀਂ ਆ ਰਿਹਾ। ਸੋ ਇੰਸ਼ੋਰੈਂਸ ਦੀ ਕੰਪਨਸੇਸ਼ਨ ਦਾ ਮਾਮਲਾ ਆ। ਬੰਦਾ ਕਹਿੰਦਾ ਮੇਰਾ ਕਸੂਰ ਕੋਈ ਨਹੀਂ, ਮੈਂ ਗਲਤੀ ਕੋਈ ਨਹੀਂ ਕੀਤੀ, ਮੈਨੂੰ $1500 ਕਿਉਂ ਪਾਇਆ ਜਾ ਰਿਹਾ? ਜੇ ਚੋਰੀ ਹੁੰਦੀ ਹੈ ਤਾਂ ਸਰਕਾਰ ਦੇਖੇ, ਬਾਕੀ ਦੇਖਣ ਵੀ ਕਿਉਂ ਚੋਰੀ ਕਰਦੇ, ਮੇਰੇ ਕੋਲੋਂ ਪੈਸੇ ਨਾ ਨਾ ਲਓ। ਉਹ ਇਹ ਕਹਿ ਰਿਹਾ ਕਿ ਜਾਂ ਤਾਂ ਮੈਂ ਫਿਰ ਐਂਟੀ ਸਿਸਟਮ, ਜਿਹੜਾ ਐਂਟੀ ਥੈਫਟ ਸਿਸਟਮ ਆ ਜਿਹੜਾ ਕੋਈ ਖਾਸ ਉਹਦੇ ਵਿੱਚ ਲੱਗਦਾ ਜਾਂ ਸਰਚਾਰਜ ਆ, ਉਹ ਕਹਿੰਦਾ ਵੀ ਮੈਂ ਹਜੇ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਇੰਸ਼ੋਰੈਂਸ ਕੰਪਨੀ ਦੇ ਵਿੱਚ ਤੇ ਉਹਦੇ ਵਿੱਚ ਰੌਲਾ ਆ। ਉਹ ਬੰਦਾ ਕਹਿ ਰਿਹਾ ਕਿ $1500 ਬਿਨਾਂ ਗੱਲ ਤੋਂ ਮੇਰੇ ਸਿਰ ਨਹੀਂ ਪਾਉਣਾ ਚਾਹੀਦਾ, ਨਾ ਮੈਂ ਕਦੇ ਐਕਸੀਡੈਂਟ ਕੀਤਾ, ਨਾ ਮੈਂ ਕਦੇ ਕੋਈ ਗਲਤੀ ਕੀਤੀ ਹੈ, ਨਾ ਹੀ ਉਹ ਕਹਿੰਦਾ ਮੈਂ ਕਦੇ ਕਲੇਮ ਲਿਆ ਆ। ਇੰਸ਼ੋਰੈਂਸ ਵਾਲੇ ਕਹਿੰਦੇ ਸਾਡਾ ਕਸੂਰ ਕੋਈ ਨਹੀਂ, ਗੱਡੀਆਂ ਚੋਰੀ ਹੋਈ ਇੰਨੀਆਂ ਜ਼ਿਆਦਾ ਹੋ ਰਹੀਆਂ ਕਿ ਸਾਨੂੰ ਕੁਛ ਨਾ ਕੁਛ ਇਸ ਮਾਮਲੇ ਦੇ ਵਿੱਚ ਕਰਨਾ ਪੈ ਰਿਹਾ। ਜਿੰਨਾ ਚਿਰ ਉਹ ਕੁਛ ਨਹੀਂ ਕਰਦੇ, ਉਹ ਇਹਨਾਂ ਸਾਰੇ ਕਲੇਮਸ ਜਾਂ ਨਹੀਂ ਵਧਾਉਂਦੇ, ਓਨਾ ਚਿਰ ਜਿਹੜੀ ਸਮੱਸਿਆ ਉਹ ਹੱਲ ਨਹੀਂ ਹੋਣੀ। ਕਾਰਾਂ ਦੀ ਚੋਰੀ ਕੈਨੇਡਾ ਦੇ ਵਿੱਚ ਐਡਾ ਵੱਡਾ ਇਸ਼ੂ ਬਣ ਚੁੱਕੀ ਆ ਕਿ ਇਹਦੇ ਉੱਤੇ ਹੱਲ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲੱਭਦਾ ਨਹੀਂ। ਲੋਕ ਸਫਰ ਕਰ ਰਹੇ ਆ, ਇੰਸ਼ੋਰੈਂਸ ਕੰਪਨੀਆਂ ਜ਼ਿਆਦਾ ਪੈਸੇ ਮੰਗ ਰਹੀਆਂ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।